ਇਹ ਕਿਹੜਾ ਨਵਾਂ ਆਸ਼ਕ ਆ ਗਿਆ? ਮੈਂ ਘਰੋਂ ਬਾਹਰ ਕੀ ਨਿਕਲੀ, ਹਰ ਮੋੜ ਉੱਤੇ ਦਿਲਜਾਨ ਦਿਲ ਹੀ ਦਿਲ 'ਚ ਸੋਚ ਰਹੀ ਹੈ। ਕੱਲ੍ਹ ਜਦੋਂ ਡੀਜੇ ਦਾ ਮਾਲਕ ਅਤੇ ਉਸਤਾਦ ਘਰ ਆਇਆ ਸੀ ਤਾਂ ਜਿਸ ਤਰ੍ਹਾਂ ਨਾਲ ਸ਼ਰਤ ਰੱਖ ਕੇ ਦਿਲਜਾਨ ਨੇ ਗੱਲ ਕੀਤੀ, ਇਸ ਤਰ੍ਹਾਂ ਲੱਗਿਆ ਕਿ ਉਹ ਮਜਬੂਰੀ ਵਾਲੇ ਵਹਿਣ ਵਿੱਚ ਪੂਰੀ ਤਰ੍ਹਾਂ ਵਹਿ ਗਈ ਹੋਵੇ। ਜਦੋਂ ਅਗਲੇ ਦਿਨ ਸਵੇਰੇ ਤਿਆਰ ਹੋ ਕੇ ਦਿਲਜਾਨ ਅਤੇ ਜਸਪ੍ਰੀਤ ਘਰੋਂ ਨਿਕਲੀਆਂ ਤਾਂ ਮਾਂ ਦੀ ਆਤਮਾ ਵਿੱਚੋਂ ਇਹ ਆਵਾਜ਼ ਆਈ, ਪਤਾ ਨਹੀਂ ਮਾਪਿਆਂ ਦੀ ਕੀ ਹੋਣੀ ਮਜਬੂਰੀ, ਘਰਾਂ ਦੀਆਂ ਕੀ ਉਲਝੀਆਂ ਹੋਣੀਆਂ ਕਹਾਣੀਆਂ। ਸੌਖਾ ਨਹੀਂ ਜੱਗ ਵਾਲਿਓ ਧੀਆਂ ਆਪਣੀਆਂ ਬੇਗਾਨੀਆਂ ਖੁਸ਼ੀਆਂ ਵਿੱਚ ਨਚਾਉਣੀਆਂ। ਜਿਵੇਂ ਹੀ ਦਿਲਜਾਨ ਅਤੇ ਜਸਪ੍ਰੀਤ ਲਾਂਡਰਾਂ ਚੌਂਕ ਵਿੱਚ ਖੜ੍ਹੀਆਂ, ਜਸਪ੍ਰੀਤ ਨੇ ਆਤਮਵੀਰ ਨੂੰ ਆਉਂਦਿਆਂ ਦੇਖ ਕੇ ਪਹਿਲਾਂ ਹੀ ਕਹਿ ਦਿੱਤਾ, ਦਿਲਜਾਨ, ਉਹ ਆ ਰਿਹਾ, ਉਹੀ ਜਿਹੜਾ ਕੱਲ੍ਹ ਤੇਰੇ ਬਾਰੇ ਪੁੱਛਦਾ ਸੀ। ਜਿਵੇਂ ਹੀ ਆਤਮਵੀਰ ਨੇ ਕੋਲ ਆ ਕੇ ਹੈਲੋ ਬੋਲੀ, ਜਸਪ੍ਰੀਤ ਹੱਸਦੀ ਹੋਈ ਥੋੜ੍ਹੇ ਫਾਸਲੇ ਉੱਤੇ ਖੜ੍ਹੀ ਹੋ ਗਈ। ਆਤਮਵੀਰ ਨੇ ਦਿਲਜਾਨ ਨੂੰ ਕਿਹਾ, ਤੁਹਾਡਾ ਨਾਮ ਕੀ ਹੈ? ਦੇਖ, ਨਾਮ ਪੁੱਛ ਕੇ ਜੇ ਤੂੰ ਕਹੇਂਗਾ ਕਿ ਮੈਂ ਤੈਨੂੰ ਸੋਹਣੀ ਲੱਗਦੀ ਹਾਂ ਤੇ ਤੂੰ ਮੈਨੂੰ ਪਿਆਰ ਕਰਦਾ ਹੈ, ਤਾਂ ਪਹਿਲਾਂ ਹੀ ਸੁਣ ਲੈ, ਮੇਰੇ ਵੱਲੋਂ ਕੋਰੀ ਨਾਂਹ ਹੈ। ਮੇਰੀ ਜ਼ਿੰਦਗੀ ਵਿੱਚ ਹੋਰ ਬਹੁਤ ਝਮੇਲੇ ਹਨ। ਇਹਨਾਂ ਫਜ਼ੂਲ ਦੀਆਂ ਗੱਲਾਂ ਲਈ ਮੇਰੇ ਕੋਲ ਕੋਈ ਵਕਤ ਨਹੀਂ ਹੈ। ਦਿਲਜਾਨ ਇਸ ਤਰ੍ਹਾਂ ਬੋਲੀ ਜਿਵੇਂ ਹਰਖੀ ਹੁੰਦੀ ਹੈ। ਜੀ, ਮੇਰਾ ਨਾਮ ਆਤਮਵੀਰ ਹੈ। ਮੈਂ ਉਹ ਸਾਹਮਣੇ ਕਾਲਜ ਵਿੱਚ ਪ੍ਰੋਫੈਸਰ ਲੱਗਿਆ ਹੋਇਆ ਹਾਂ। ਮੈਂ ਰੋਜ਼ ਇਸੇ ਵੇਲੇ ਆਉਂਦਾ ਹਾਂ। ਆਪ ਜੀ ਨੂੰ ਰੋਜ਼ ਦੇਖਦਾ ਸੀ ਇੱਥੇ ਖੜ੍ਹਿਆਂ ਨੂੰ। ਆਪ ਜੀ ਦਾ ਪੰਜਾਬੀ ਪਹਿਰਾਵਾ, ਆਪ ਜੀ ਦਾ ਚੁੰਨੀ ਲੈਣ ਦਾ ਸਲੀਕਾ ਮੈਨੂੰ ਬਹੁਤ ਚੰਗਾ ਲੱਗਿਆ। ਆਪ ਜੀ ਹੋਰਾਂ ਕੁੜੀਆਂ ਵਾਂਗ ਨਹੀਂ ਹੋ। ਆਪ ਜੀ ਜਿਸ ਤਰ੍ਹਾਂ ਨਾਲ ਖਾਮੋਸ਼ ਸੋਚਾਂ ਵਿੱਚ ਖੋਏ ਹੁੰਦੇ ਹੋ, ਮੇਰੇ ਮਨ ਦੀ ਜਗਿਆਸਾ ਹੋਈ ਆਪ ਜੀ ਬਾਰੇ ਜਾਣਨ ਦੀ। ਕੋਈ ਗੱਲ ਨਹੀਂ, ਜੇ ਤੁਸੀਂ ਅੱਜ ਗੱਲ ਨਹੀਂ ਕਰਨਾ ਚਾਹੁੰਦੇ, ਮੈਂ ਇੰਤਜ਼ਾਰ ਕਰਾਂਗਾ, ਫਿਰ ਕਿਸੇ ਦਿਨ ਸਹੀ, ਜਿਸ ਦਿਨ ਆਪ ਜੀ ਦਾ ਮਨ ਠੀਕ ਹੋਇਆ ਫਿਰ ਗੱਲ ਕਰਾਂਗੇ। ਇੰਨਾ ਕਹਿ ਕੇ ਆਤਮਵੀਰ ਉੱਥੋਂ ਚਲਿਆ ਗਿਆ। ਦਿਲਜਾਨ ਖਾਮੋਸ਼ ਖੜ੍ਹੀ ਹੈ। ਉਹ ਆਪਣੇ ਆਪ ਉੱਤੇ ਸ਼ਰਮਸਾਰ ਹੈ। ਉਸਨੇ ਜਿਸ ਰੁੱਖੇਪਣ ਨਾਲ ਗੱਲ ਕੀਤੀ ਅਤੇ ਜਿਸ ਤਹਿਜ਼ੀਬ ਨਾਲ ਆਤਮਵੀਰ ਨੇ ਜਵਾਬ ਦਿੱਤਾ ਸੀ, ਉਸ ਵਿੱਚ ਜ਼ਮੀਨ ਆਸਮਾਨ ਦਾ ਫਰਕ ਸੀ।
ਦੂਰ ਜਾਂਦੇ ਆਤਮਵੀਰ ਨੂੰ ਦੇਖ ਕੇ ਦਿਲਜਾਨ ਬੋਲੀ, ਤੂੰ ਮੇਰੇ ਬਾਰੇ ਕੀ ਜਾਣੇਗਾ? ਅਸੀਂ ਤਾਂ ਉਹ ਕਾਗਜ਼ੀ ਫੁੱਲ ਹਾਂ ਜਿਨ੍ਹਾਂ ਦੀ ਮਹਿਕ ਨਹੀਂ ਹੁੰਦੀ। ਇਹ ਕੱਪੜੇ, ਇਹ ਚੁੰਨੀ, ਪੈਰੀਂ ਜੁੱਤੀ, ਜਿਸ ਨੂੰ ਦੇਖ ਕੇ ਤੂੰ ਖਿੱਚਿਆ ਚੱਲਿਆ ਆਇਆ ਮੈਨੂੰ, ਤੈਨੂੰ ਕੀ ਪਤਾ ਇਹ ਸਭ ਕੁਝ ਬੇਗਾਨਾ ਹੈ। ਆਪਣਾ ਤਾਂ ਇਸ ਚਿਹਰੇ ਉੱਤੇ ਸੋਚਾਂ ਦਾ ਪਰਛਾਵਾਂ ਹੈ, ਜੋ ਹਰ ਰੋਜ਼ ਹੋਰ-ਹੋਰ ਸੰਘਣੇ ਹੁੰਦੇ ਜਾਂਦੇ ਹੈ। ਬੱਸ ਆਈ ਤਾਂ ਦੋਵੇਂ ਬੱਸ ਚੜ੍ਹ ਗਈਆਂ। ਬੱਸ ਵਿੱਚ ਬੈਠੀ ਦਿਲਜਾਨ ਸੋਚ ਰਹੀ ਹੈ ਕਿ ਆਤਮਵੀਰ ਹੋਰਾਂ ਮੁੰਡਿਆਂ ਨਾਲੋਂ ਕਿੰਨਾ ਵੱਖਰਾ ਸੀ। ਉਹ ਜਿਸ ਤਰ੍ਹਾਂ ਨਾਲ ਕੋਲ ਆਇਆ, ਗੱਲ ਕਰੀ ਅਤੇ ਸਹਿਜੇ ਹੀ ਮੁੜ ਗਿਆ। ਉਸ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਉਹ ਉਸ ਨੂੰ ਮੁੱਦਤਾਂ ਤੋਂ ਜਾਣਦੀ ਹੋਵੇ। ਅਗਲੇ ਦਿਨ ਜਦੋਂ ਉਹ ਦੋਵੇਂ ਲਾਂਡਰਾਂ ਚੌਂਕ ਵਿੱਚ ਖੜ੍ਹੀਆਂ ਸਨ ਤਾਂ ਆਤਮਵੀਰ ਫੇਰ ਕੋਲ ਆ ਕੇ ਬੋਲਿਆ, ਜੇ ਅੱਜ ਆਪ ਜੀ ਦਾ ਮਨ ਠੀਕ ਹੋਵੇ ਤਾਂ ਆਪਾਂ ਕੋਈ ਗੱਲ ਕਰੀਏ। ਕੀ ਗੱਲ ਕਰੋਗੇ ਤੁਸੀਂ? ਜਿਸ ਦਿਲਜਾਨ ਦੇ ਪਹਿਰਾਵੇ ਨੂੰ ਦੇਖ ਕੇ ਤੁਸੀਂ ਖਿੱਚੇ ਚਲੇ ਆਏ, ਉਹ ਸਿੱਕੇ ਦਾ ਇੱਕ ਪਹਿਲੂ ਹੈ। ਤੁਸੀਂ ਉਸ ਸਿੱਕੇ ਦੇ ਦੂਸਰੇ ਪਹਿਲੂ ਤੋਂ ਵਾਕਫ ਨਹੀਂ ਹੋ। ਜੇ ਉਹ ਦੂਸਰਾ ਪਹਿਲੂ ਤੁਸੀਂ ਦੇਖ ਲਿਆ ਤਾਂ ਸ਼ਾਇਦ ਦੁਬਾਰਾ ਤੁਸੀਂ ਮੇਰੇ ਨਾਲ ਫੇਰ ਕਦੇ ਵੀ ਗੱਲ ਨਾ ਕਰੋ। ਦਿਲਜਾਨ ਆਪਣੀ ਅਸਲੀਅਤ।
ਹੋਰ ਪੁਖਤਾ ਹੋ ਗਿਆ। ਮੈਨੂੰ ਪਹਿਲੇ ਦਿਨ ਤੋਂ ਲੱਗਦਾ ਸੀ ਕਿ ਤੂੰ ਉਹ ਨਹੀਂ ਹੈ ਜੋ ਤੂੰ ਦਿਖ ਰਹੀ ਹੈ। ਤੇਰੀ ਜ਼ਿੰਦਗੀ ਦਾ ਕਿਸੇ ਡੂੰਘੇ ਦਰਦ ਦੀ ਕਹਾਣੀ ਹੈ। ਇਹ ਸਭ ਦੇਖ ਕੇ ਤਾਂ ਮੇਰੇ ਮਨ ਵਿੱਚ ਤੇਰੀ ਇੱਜ਼ਤ ਹੋਰ ਵਧ ਗਈ ਹੈ। ਮੈਂ ਉਹ ਹਰ ਮਜਬੂਰੀ ਜਾਣਨਾ ਚਾਹੁੰਦਾ ਹਾਂ ਜਿਸ ਨੇ ਤੈਨੂੰ ਬੇਬਸ ਕਰ ਦਿੱਤਾ ਹੈ। ਆਤਮਵੀਰ ਦਿਲਜਾਨ ਦੇ ਮੋਢਿਆਂ ਉੱਤੇ ਹੱਥ ਰੱਖਦਾ ਬੋਲਿਆ, ਹਾਂ, ਮੈਂ ਤੈਨੂੰ ਪਿਆਰ ਕਰਦਾ ਹਾਂ। ਤੂੰ ਮੈਨੂੰ ਸੋਹਣੀ ਲੱਗਦੀ ਹੈ ਅਤੇ ਮੈਂ ਤੇਰੀ ਜ਼ਿੰਦਗੀ ਦੇ ਸਾਰੇ ਦੁੱਖ ਦਰਦ ਤੇਰੇ ਨਾਲ ਵੰਡਣਾ ਚਾਹੁੰਦਾ ਹਾਂ। ਮੈਂ ਤੈਨੂੰ ਉਹ ਕੱਪੜਿਆਂ ਵਿੱਚ ਦੇਖਣਾ ਚਾਹੁੰਦਾ ਹਾਂ ਜਿਸ ਤੋਂ ਪਾਰ ਤਾਂ ਕੀ, ਜਿਨ੍ਹਾਂ ਵੱਲ ਝਾਕਣ ਦੀ ਵੀ ਕੋਈ ਜੁਰਤ ਨਾ ਕਰ ਸਕੇ। ਜਿਵੇਂ ਹੀ ਆਤਮਵੀਰ ਨੇ ਦਿਲਜਾਨ ਦੇ ਮੋਢਿਆਂ ਉੱਤੇ ਹੱਥ ਰੱਖੇ, ਉਹਦੇ ਹੱਥਾਂ ਦੀ ਛੋਹ ਅਤੇ ਹੋਰਾਂ ਲੋਕਾਂ ਦੀ ਛੋਹ ਵਿੱਚ ਦਿਲਜਾਨ ਨੂੰ ਬਹੁਤ ਫਰਕ ਮਹਿਸੂਸ ਹੋਇਆ। ਇਹ ਪਹਿਲੀ ਵਾਰ ਸੀ ਜਦੋਂ ਕੋਈ ਉਸ ਨੂੰ ਆਪਣਾ ਜਿਹਾ ਲੱਗਿਆ ਸੀ। ਦਿਲਜਾਨ ਤੋਂ ਆਪਣੇ ਜਜ਼ਬਾਤ ਕਾਬੂ ਵਿੱਚ ਨਾ ਰੱਖ ਹੋਏ। ਉਹ ਫੁੱਟ-ਫੁੱਟ ਕੇ ਰੋਣ ਲੱਗੀ ਅਤੇ ਬੋਲੀ, ਮੈਂ ਮਰ ਜਾਂਦੀ ਹਾਂ ਜਦੋਂ ਇਹ ਲੋਕ ਮੈਨੂੰ ਵਿਕਾਊ ਸਮਝਦੇ ਹਨ। ਧੀਆਂ ਭੈਣਾਂ ਤਾਂ ਸਭ ਦੇ ਘਰੇ ਹੁੰਦੀਆਂ ਹਨ, ਫਿਰ ਇਹ ਕਿਵੇਂ ਭੁੱਲ ਜਾਂਦੇ ਹਨ ਕਿ ਅਸੀਂ ਵੀ ਕਿਸੇ ਦੀਆਂ ਆਤਮਬੀਰ ਨੇ ਉਸ ਨੂੰ ਕਲਾਵੇ ਵਿੱਚ ਲੈ ਲਿਆ ਅਤੇ ਸੀਨੇ ਨਾਲ ਲਾਉਂਦਾ ਬੋਲਿਆ, ਦਿਲਜਾਨ, ਆਪਣੇ ਸਾਰੇ ਹੰਝੂ ਮੈਨੂੰ ਦੇ ਦੇ ਅਤੇ ਬਦਲੇ ਵਿੱਚ ਮੈਂ ਤੇਰੀ ਝੋਲੀ ਖੁਸ਼ੀਆਂ ਨਾਲ ਭਰਨਾ ਚਾਹੁੰਦਾ ਹਾਂ। ਇਜਾਜ਼ਤ ਹੈ ਨਾ? ਦਿਲਜਾਨ ਵੀ ਸਿਮਟ ਕੇ ਉਸ ਦੀਆਂ ਬਾਹਾਂ ਵਿੱਚ ਭਰ ਆਈ ਅਤੇ ਬੋਲੀ, ਕਿਤੇ ਇਹ ਕੋਈ ਸੁਪਨਾ ਤਾਂ ਨਹੀਂ? ਦਿਲਜਾਨ ਦੇ ਹੰਝੂ ਬੰਦ ਹੀ ਨਹੀਂ ਹੋ ਰਹੇ। ਆਤਮਬੀਰ ਉਹਦੇ ਹੰਝੂ ਸਾਫ਼ ਕਰਦਾ ਬੋਲਿਆ, ਬਸ ਦਿਲਜਾਨ, ਬਸ ਕਰ। ਰੋ ਲੈਣ ਦਿਓ ਮੈਨੂੰ, ਅੱਜ ਨਾ ਰੋਕੋ। ਇਹ ਖੁਸ਼ੀ ਦੇ ਹੰਝੂ ਹਨ। ਮੇਰੇ ਪਿਤਾ ਜੀ ਤੋਂ ਬਾਅਦ ਅੱਜ ਕਿਸੇ ਦੀ ਛੋਹ ਮੈਨੂੰ ਪਵਿੱਤਰ ਲੱਗੀ ਹੈ। ਕੋਈ ਮਿਲਿਆ ਹੈ ਜਿਸ 'ਤੇ ਮੈਂ ਵਿਸ਼ਵਾਸ ਕਰ ਸਕਦੀ ਹਾਂ, ਜੋ ਮੈਨੂੰ ਆਪਣਾ ਜਿਹਾ ਲੱਗਿਆ ਹੈ। ਮੈਨੂੰ ਵੀ ਆਸ ਬੱਝੀ ਹੈ ਕਿ ਕੋਈ ਹੈ ਜੋ ਮੈਨੂੰ ਇਸ ਦਲਦਲ ਵਿੱਚੋਂ ਬਾਹਰ ਕੱਢ ਸਕਦਾ ਹੈ। ਅੱਜ ਮੈਂ ਬਹੁਤ ਖੁਸ਼ ਹਾਂ। ਮੈਂ ਵੀ ਤੁਹਾਨੂੰ। ਚੁੱਪ ਕਿਉਂ ਹੋ ਗਏ ਦਿਲਜਾਨ? ਕਹਿ ਦਿਓ ਨਾ ਜੋ ਤੁਸੀਂ ਕਹਿਣ ਲੱਗੇ ਸੀ। ਆਤਮਬੀਰ ਦਿਲਜਾਨ ਦੇ ਚਿਹਰੇ ਨੂੰ ਨਿਹਾਰਦਾ ਬੋਲਿਆ। ਦਿਲਜਾਨ ਸ਼ਰਮਾ ਕੇ ਆਪਣੇ ਚਿਹਰੇ ਨੂੰ ਹੱਥਾਂ ਵਿੱਚ ਲੁਕਾਉਂਦੀ ਬੋਲੀ, ਮੈਂ ਵੀ ਤੁਹਾਨੂੰ ਪਿਆਰ ਕਰਦੀ ਹਾਂ। ਦਿਲਜਾਨ ਦੇ ਮੱਥੇ ਨੂੰ ਚੁੰਮਦਾ ਆਤਮਬੀਰ ਬੋਲਿਆ, ਤੇਰਾ ਧੰਨਵਾਦ ਰੱਬਾ, ਮੈਨੂੰ ਮੇਰੀ ਮੰਜ਼ਿਲ ਮਿਲ ਗਈ। ਜਿਵੇਂ ਹੀ ਰਾਤ ਪਾਰਟੀ ਵਿੱਚ ਆਤਮਬੀਰ ਆ ਕੇ ਮੁੜਿਆ, ਦਿਲਜਾਨ ਦੀ ਨਿਗਾਹ ਹਨੇਰੇ ਵਿੱਚ ਦੂਰ ਤੱਕ ਉਸਦਾ ਪਿੱਛਾ ਕਰਦੀ ਰਹੀ। ਜਿਵੇਂ ਹੀ ਆਤਮਬੀਰ ਅੱਖੋਂ ਓਹਲੇ ਹੋਇਆ, ਦਿਲਜਾਨ ਨੂੰ ਤਾਂ ਦੁਨੀਆ ਸੁੰਨੀ-ਸੁੰਨੀ ਲੱਗਣ ਲੱਗ ਪਈ। ਉਹ ਚਾਹੁੰਦੀ ਹੈ ਝੱਟ ਦੇਣੀ ਸਵੇਰ ਹੋ ਜਾਵੇ ਤੇ ਉਹ ਲਾਂਡਰਾਂ ਚੌਂਕ ਵਿੱਚ ਜਾ ਕੇ ਖੜ੍ਹ ਜਾਵੇ, ਇੰਤਜ਼ਾਰ ਕਰੇ ਉਹ ਆਤਮਬੀਰ ਦੇ ਆਉਣ ਦਾ। ਜ਼ਿੰਦਗੀ ਦਾ ਇਹ ਮੋੜ ਉਸਨੂੰ ਬਹੁਤ ਵਧੀਆ ਲੱਗ ਰਿਹਾ ਹੈ। ਉਹ ਇੰਨੀ ਖੁਸ਼ ਹੈ ਕਿ ਉਸਨੂੰ ਲੱਗ ਰਿਹਾ ਜਿਵੇਂ ਉਹਦੇ ਢਿੱਡ ਵਿੱਚ ਕੁੱਤ ਕਤਾਰੀਆਂ ਨਿਕਲ ਰਹੀਆਂ ਹੋਣ। ਉਹ ਖੁਸ਼ੀ ਵਿੱਚ ਖੀਵਾ ਹੋਈ ਵਾਪਸ ਆ ਰਹੀ ਹੈ ਤਾਂ ਰਾਹ ਵਿੱਚ ਜਸਪ੍ਰੀਤ ਮਿਲ ਗਈ। ਉਹ ਦਿਲਜਾਨ ਨੂੰ ਖੁਸ਼ ਦੇਖ ਕੇ ਬੋਲੀ, ਆਏ ਹਾਏ, ਚੋਰੀ ਚੋਰੀ ਪੱਪੀਆਂ ਜੱਫੀਆਂ, ਚੱਲ ਘਰੇ ਚੱਲੀਏ, ਘਰ ਚੱਲ ਕੇ ਗੱਲਾਂ ਕਰਦੇ ਹਾਂ। ਝੰਗ ਸਿਆਲਾਂ ਵਾਲੀ ਹੀਰ ਨੂੰ ਰਾਂਝਾ ਕੰਨ ਵਿੱਚ ਕੀ ਕਹਿ ਗਿਆ? ਚੁੱਪ ਕਰ, ਇਹੋ ਜਿਹਾ ਕੁਝ ਵੀ ਨਹੀਂ, ਦਿਲਜਾਨ ਹੱਸਦੀ ਹੋਈ ਬੋਲੀ। ਉਹ ਘਰ ਪਹੁੰਚਿਆ ਤਾਂ ਦਿਲਜਾਨ ਦੀ ਮਾਂ ਬੈਠੀ ਉਹਨਾਂ ਨੂੰ ਉਡੀਕ ਰਹੀ ਸੀ। ਦਿਲਜਾਨ ਜਿਵੇਂ ਹੀ ਅੰਦਰ ਆਈ, ਉਹ ਮਾਂ ਨਾਲ ਲਿਪਟ ਕੇ ਬੋਲੀ, ਮਾਂ, ਮੇਰੀ ਪਿਆਰੀ ਮਾਂ, ਅੱਜ ਨਾ ਮੈਂ ਬਹੁਤ ਬਹੁਤ ਖੁਸ਼ ਹਾਂ। ਰੱਬ ਭਾਗ ਲਾਵੇ ਮੇਰੀ ਧੀ ਦੀਆਂ ਖੁਸ਼ੀਆਂ ਨੂੰ, ਖੁਸ਼ੀਆਂ ਸਦਾ ਬਣੀਆਂ ਰਹਿਣ। ਕਰਤਾਰੋ ਦਿਲਜਾਨ ਦਾ ਮੱਥਾ ਚੁੰਮਦੀ ਬੋਲੀ। ਅੰਦਰੋਂ ਅੰਦਰੋਂ ਉਹ ਹੈਰਾਨ ਸੀ, ਐਸੀ ਕੀ ਗੱਲ ਹੈ ਜੋ ਦਿਲਜਾਨ ਐਨੀ ਖੁਸ਼ ਹੈ? ਮਾਂ ਤੋਂ ਪੁੱਛਿਆ ਨਹੀਂ।
ਮੈਂ ਐਨੀ ਖੁਸ਼ ਕਿਉਂ ਹਾਂ? ਦਿਲਜਾਨ ਕੰਨਾਂ ਵਿੱਚੋਂ ਕਾਂਟੇ ਲਾਹੁੰਦੀ ਬੋਲੀ, ਲੈ ਧੀਏ, ਸਾਡੇ ਨਾਲ ਕਿਹੜਾ ਖੁਸ਼ੀਆਂ ਦਾ ਕੋਈ ਵੈਰ ਹੈ। 20 ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ। ਹੁਣ ਤੂੰ ਮਿਹਨਤ ਕਰਨ ਲੱਗ ਪਈ ਹੈਂ, ਸਾਡਾ ਵੀ ਸਮਾਂ ਬਦਲੂਗਾ। ਕਰਤਾਰੋ ਆਪਣੀ ਮਨ ਦੀ ਸੋਚ ਮੁਤਾਬਕ ਗੱਲ ਕਰਦੀ ਬੋਲੀ, ਆਹ ਕੀ? ਪੁੱਛ ਨਾ, ਮੈਂ ਐਨੀ ਖੁਸ਼ ਕਿਉਂ ਹਾਂ? ਦਿਲਜਾਨ ਆਪਣੀ ਮਾਂ ਨੂੰ ਬਾਹਾਂ ਤੋਂ ਫੜ ਕੇ ਗੋਲ-ਗੋਲ ਘੁਮਾਉਂਦੀ ਬੋਲੀ, ਸਿੱਧਰੀ ਨਾ ਹੋਵੇ ਤਾਂ ਸੁੱਟ ਨਾ ਦੇਵੀਂ ਮੈਨੂੰ। ਚੰਗਾ ਦੱਸ, ਤੂੰ ਐਨੀ ਖੁਸ਼ ਕਿਉਂ ਹੈ? ਕਰਤਾਰੋ ਮੰਜੇ ਉੱਤੇ ਬੈਠਦੀ ਬੋਲੀ, ਪਹਿਲਾਂ ਤੂੰ ਉੱਧਰ ਨੂੰ ਦੇਖ। ਦਿਲਜਾਨ ਗੱਲ ਦੱਸਦੀ-ਦੱਸਦੀ ਸੰਗ ਗਈ। ਉਹ ਫੇਰ ਬੋਲੀ, ਮਾਂ, ਆਤਮਵੀਰ ਨਾ ਆਪਣੇ ਘਰਾਂ ਕੋਲ ਵਾਲੇ ਕਾਲਜ ਵਿੱਚ ਪ੍ਰੋਫੈਸਰ ਹੈ। ਉਹ ਬਹੁਤ ਚੰਗਾ ਵਾ। ਮਾਸਟਰ ਸਾਰੇ ਹੀ ਚੰਗੇ ਹੁੰਦੇ ਨੇ, ਇਸ ਵਿੱਚ ਐਨੇ ਖੁਸ਼ ਹੋਣ ਵਾਲੀ ਕਿਹੜੀ ਗੱਲ ਐ? ਕਰਤਾਰੋ ਵਿੱਚ ਟੋਕਦੀ ਬੋਲੀ, ਲੈ ਤੂੰ ਤਾਂ ਕੁਝ ਨਹੀਂ ਸਮਝਦੀ, ਸਾਰੇ ਚੰਗੇ ਹੁੰਦੇ ਆ। ਹੂੰ, ਜਾ ਮੈਂ ਨਹੀਂ ਬੋਲਦੀ ਤੇਰੇ ਨਾਲ। ਦਿਲਜਾਨ ਮੂੰਹ ਬਣਾ ਕੇ ਕਰਤਾਰੋ ਦੇ ਕੋਲ ਹੀ ਬਹਿ ਗਈ। ਬੁੜ੍ਹੀਆਂ ਨੂੰ ਗਿੱਧਾ ਸਿਖਾਉਂਦੀ ਐ ਧੀਏ, ਮੈਂ ਸਭ ਸਮਝ ਰਹੀ ਹਾਂ ਤੂੰ ਕੀ ਕਹਿਣਾ ਚਾਹੁੰਦੀ ਏਂ। ਇਹ ਰਾਹ ਬਹੁਤ ਔਖੇ ਸਿਰੇ ਚੜ੍ਹੇ ਨੇ ਧੀਏ। ਇਹ ਇਸ਼ਕ ਦੀਆਂ ਪੌੜੀਆਂ ਚੜ੍ਹਨੀਆਂ ਸੌਖੀਆਂ ਨੇ, ਉਤਰਨੀਆਂ ਬਹੁਤ ਔਖੀਆਂ। ਸੋਚ ਭਲਾ ਤੇਰੇ ਕੋਲੋਂ ਉਸ ਮੁੰਡੇ ਨੂੰ ਕੀ ਮਿਲੂ? ਉਸ ਨੂੰ ਪੜ੍ਹੀਆਂ ਲਿਖੀਆਂ ਆਪਣੇ ਮੇਚਦੀਆਂ ਥੋੜ੍ਹੀਆਂ ਨੇ। ਉਹ ਭਲਾ ਤੇਰੇ ਪਿੱਛੇ ਕਿਉਂ ਆਇਆ? ਗਰੀਬ ਨੂੰ ਸੁਪਨੇ ਦਿਖਾ ਕੇ ਕੁਰਾਹੇ ਪਾਉਣਾ ਬਹੁਤ ਸੌਖਾ ਹੁੰਦਾ। ਉਹ ਹਾਸਾ ਨਹੀਂ ਹੱਸਣਾ ਚਾਹੀਦਾ ਜਿਸ ਨੂੰ ਯਾਦ ਕਰਕੇ ਸਾਰੀ ਉਮਰ ਰੋਣਾ ਪਵੇ। ਨਹੀਂ ਮਾਂ, ਉਹ ਇਹੋ ਜਿਹਾ ਨਹੀਂ ਹੈ। ਮੇਰਾ ਆਤਮਵੀਰ ਇਹੋ ਜਿਹਾ ਨਹੀਂ ਹੈ। ਉਹ ਜੱਗ ਨਾਲੋਂ ਵੱਖਰਾ ਏ। ਦਿਲਜਾਨ ਮਾਂ ਦੀ ਕਹੀ ਨੂੰ ਅਣਸੁਣਿਆ ਕਰਦੀ ਬੋਲੀ, ਧੀਏ ਜਾ, ਰਾਹ ਪਏ ਜਾਣੀਏ ਜਾਂ ਵਾਹ ਪਏ ਜਾਣੀਏ, ਬਚ ਕੇ ਚੱਲੀਏ ਪੁੱਤ। ਇਸ ਦੁਨੀਆਂ ਦੇ ਖਾਣ ਦੇ ਦੰਦ ਹੋਰ, ਦਿਖਾਉਣ ਦੇ ਹੋਰ। ਮਾਂ ਦਿਲਜਾਨ ਦਾ ਸਿਰ ਪਲੋਸਦੀ ਬੋਲੀ, ਆਹ ਸਰਦਾਰਾਂ ਦੇ ਘਰੋਂ ਅਖ਼ਬਾਰ ਵਿੱਚ ਸਮਾਨ ਲਪੇਟ ਕੇ ਲਿਆਈ ਸੀ। ਬੈਠੀ-ਬੈਠੀ ਅਖ਼ਬਾਰ ਦੇਖਣ ਲੱਗੀ ਤਾਂ ਉਸ ਵਿੱਚ ਕਹਾਣੀ ਛਪੀ ਹੈ, ਰਘਬੀਰ ਵੜੈਚ ਦੀ ਲਿਖੀ ਪੰਮੀ ਭੂਆ। ਜੇ ਸਮਾਂ ਲੱਗਿਆ ਤਾਂ ਇੱਕ ਵਾਰ ਜ਼ਰੂਰ ਪੜ੍ਹ ਲਵੀਂ। ਮੈਂ ਕੁਝ ਨਹੀਂ ਪੜ੍ਹਨਾ, ਦਿਲਜਾਨ ਮੰਜੇ ਉੱਤੇ ਪੈਂਦੀ ਬੋਲੀ। ਸਵੇਰੇ ਸਾਝਰੇ ਉੱਠ ਖੜ੍ਹੀ ਦਿਲਜਾਨ ਜਲਦੀ-ਜਲਦੀ ਤਿਆਰ ਹੋਈ ਅਤੇ ਮਾਂ ਨੂੰ ਬੋਲੀ, ਚੰਗਾ ਮਾਂ, ਮੈਂ ਚੱਲੀ।
ਜਸਪ੍ਰੀਤ ਨੂੰ ਤਾਂ ਆ ਜਾਣ ਦੇ, ਮਾਂ ਬੋਲੀ। ਮੈਂ ਉਸੇ ਦੇ ਘਰ ਚੱਲੀ ਹਾਂ, ਉੱਧਰ ਦੀ ਉੱਧਰ ਚਲੇ ਜਾਵਾਂਗੀਆਂ। ਦਿਲਜਾਨ ਕਾਹਲੀ-ਕਾਹਲੀ ਪੈਰ ਵਿੱਚ ਜੁੱਤੀ ਪਾ ਕੇ ਦਰਾਂ ਤੋਂ ਬਾਹਰ ਜਾਂਦੀ ਬੋਲੀ। ਦਿਲਜਾਨ ਪਿੰਡ ਵਿੱਚ ਜਸਪ੍ਰੀਤ ਦੇ ਘਰ ਨੂੰ ਜਾ ਰਹੀ ਹੈ। ਰਾਹ ਵਿੱਚ ਸਰਦਾਰਾਂ ਦਾ ਵੱਡਾ ਮੁੰਡਾ ਦਾਰਾ ਆਪਣੇ ਦੋਸਤ ਨਾਲ ਮੋਟਰਸਾਈਕਲ ਉੱਤੇ ਆਉਂਦਾ ਟੱਕਰ ਗਿਆ। ਕੁਝ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਦਾਰੇ ਦਾ। ਕੋਲੋਂ ਲੰਘਦੀ ਦਿਲਜਾਨ ਨੂੰ ਦੇਖ ਕੇ ਦਾਰਾ ਬੋਲਿਆ, "ਓਏ ਆਹ ਸੱਪ ਕੌਣ ਆ?" ਉਸ ਦੀ ਗੱਲ ਸੁਣ ਕੇ ਦਿਲਜਾਨ ਨੇ ਆਪਣਾ ਮੂੰਹ ਚੁੰਨੀ ਨਾਲ ਢੱਕ ਲਿਆ। "ਓਏ ਇਹ ਤਾਂ ਕਰਤਾਰੋ ਦੀ ਕੁੜੀ ਐ ਦਿਲਜਾਨ," ਦਾਰੇ ਦਾ ਦੋਸਤ ਬੋਲਿਆ। "ਲੈ ਇਹ ਤਾਂ ਸਾਲੀ ਲਾਟ ਵਰਗੀ ਨਿਕਲੀ ਐ, ਮੈਂ ਤਾਂ ਬੜੇ ਸਮੇਂ ਬਾਅਦ ਦੇਖੀ ਐ। ਮੁਸ਼ਕੀ ਪਈ ਐ ਮੇਰੇ ਸਾਲੇ ਦੀ, ਕੇਰਾਂ ਇੱਕ ਵਾਰ ਲੱਤ ਥੱਲੇ ਦੀ ਕੱਢਣੀ ਆ।" ਦਾਰਾ ਹਉਕਾ ਭਰਦਾ ਬੋਲਿਆ। "ਬਾਈ ਤੂੰ ਤਾਂ ਹੁਣ ਵਿਆਹਿਆ ਗਿਆ, ਤੇਰੇ ਅਜੇ ਵੀ ਨਹੀਂ ਸਰਦਾ, ਸਾਡੇ ਜੋਗਾ ਵੀ ਕੁਝ ਛੱਡ ਦੇ।" ਦਾਰੇ ਦਾ ਦੋਸਤ ਮੋਟਰਸਾਈਕਲ ਤੇ ਪਿੱਛੇ ਬੈਠਾ ਬੋਲਿਆ। "ਚੱਲ ਕੋਈ ਨਾ, ਲੱਡੂ ਭੂਰੂਗਾ ਤਾਂ ਦਾਣਾ-ਦਾਣਾ ਸਭ ਨੂੰ ਆਊਗਾ।" ਹਾ ਹਾ ਹਾ, ਦਾਰਾ ਗੱਲ ਕਰਕੇ ਉੱਚੀ-ਉੱਚੀ ਹੱਸਦਾ ਬੋਲਿਆ। ਦਿਲਜਾਨ ਜਸਪ੍ਰੀਤ ਦੇ ਘਰ ਪਹੁੰਚ ਕੇ ਬੋਲੀ, "ਤੂੰ ਅਜੇ ਤੱਕ ਤਿਆਰ ਨਹੀਂ ਹੋਈ? ਜਲਦੀ ਤਿਆਰ ਹੋ ਜਾ, ਦੇਖ ਕਿਤੇ ਉਹ ਚੌਂਕ ਵਿੱਚ ਆ ਕੇ ਮੁੜ ਨਾ ਜਾਵੇ। ਜੇ ਤੂੰ ਮੈਨੂੰ ਲੇਟ ਕਰ ਦਿੱਤਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।" ਹਾਂ, ਜਸਪ੍ਰੀਤ ਹੱਸਦੀ ਹੋਈ ਬੋਲੀ। "ਵਾਹ ਨੀ ਮੇਰੀ ਬਿੱਲੀਏ, ਬੜੀ ਜਲਦੀ ਰੰਗ ਬਦਲ ਲਿਆ। ਹੁਣ ਸਾਡੀ ਤਾਂ ਕੋਈ ਕਦਰ ਹੀ ਨਹੀਂ ਰਹਿ ਗਈ।" ਦੋਵੇਂ ਜਾ ਪਹੁੰਚੀਆਂ ਹਨ ਚੌਂਕ ਵਿੱਚ। ਹਰ ਉੱਚੇ ਲੰਮੇ ਪੱਗ ਵਾਲੇ ਗੱਭਰੂ ਦਾ ਭੁਲੇਖਾ ਪੈ ਰਿਹਾ ਦਿਲਜਾਨ ਨੂੰ। ਉਸ ਦੇ ਦਿਲ ਦੀ ਧੜਕਣ ਤੇਜ਼ ਹੋਈ ਪਈ ਹੈ, ਤਲੀਆਂ ਉੱਤੇ ਪਸੀਨਾ ਆਇਆ ਹੋਇਆ ਹੈ। ਅੱਜ ਉਹ ਅਜੇ ਤੱਕ ਕਿਉਂ ਨਹੀਂ ਆਇਆ? ਦਿਲਜਾਨ ਅੱਡੀਆਂ ਚੁੱਕ ਕੇ ਆਉਂਦੇ ਰਾਹ ਵੱਲ ਦੇਖਦੀ ਬੋਲੀ। ਆਪਾਂ ਹੀ ਜਲਦੀ ਪਹੁੰਚ ਗਈਆਂ, ਅਗਲਾ ਵਕਤ ਸਿਰ ਆਊ, ਸਾਰੇ ਤੇਰੇ ਵਰਗੇ ਝੱਲੇ ਥੋੜ੍ਹੀ ਨੇ। ਜਿਵੇਂ ਹੀ ਗੱਲਾਂ ਕਰਦੀ ਜਸਪ੍ਰੀਤ ਦੇ ਆਤਮਬੀਰ ਤੇ ਨਿਗਾਹ ਪਈ, ਉਹ ਬੋਲੀ, "ਲੈ ਆਹ ਤਾਂ ਕਮਾਲ ਹੋ ਗਈ, ਅੰਨ੍ਹੇ ਨੂੰ ਕੋਹੜੀ 100 ਕੋਹ ਦਾ ਵਗਲ ਪਾ ਕੇ ਮਿਲ ਗਿਆ। ਇਹ ਮਹਾਰਾਜ ਵੀ ਅੱਜ ਸਾਝਰੇ ਹੀ ਚੌਂਕ ਵਿੱਚ ਤੁਰ ਫਿਰ ਰਹੇ ਨੇ ਕਿੱਥੇ-ਕਿੱਥੇ। ਨਾਲੇ ਖ਼ਬਰਦਾਰ ਜੇ ਮੇਰੇ ਆਤਮਬੀਰ ਨੂੰ ਅੰਨ੍ਹਾ ਕੋਹੜੀ ਕਿਹਾ ਤਾਂ।" ਦਿਲਜਾਨ ਆਤਮਬੀਰ ਲਈ ਅਥਾਹ ਪਿਆਰ ਜ਼ਾਹਰ ਕਰਦੀ ਬੋਲੀ। ਕੱਲ੍ਹ ਦੀ ਭੂਤਨੀ ਸੀਵਿਆਂ ਵਿੱਚ ਅੱਧ, ਜੁਮਾ-ਜੁਮਾ ਦੇ ਦਿਨ ਦੀ ਜਾਣ ਪਹਿਚਾਣ ਤੇ ਮੇਰਾ ਆਤਮਬੀਰ, ਐਨੀ ਤੇਜ਼ ਨਾ ਚੱਲ, ਜਰ ਕਿਤੇ ਠੋਕਰ ਨਾ ਲੱਗ ਜਾਵੇ, ਜਸਪ੍ਰੀਤ ਸਮਝਾਉਂਦੀ ਬੋਲੀ।
ਕਹਿੰਦੇ ਹੁੰਦੇ ਇਸ਼ਕ ਅੰਨ੍ਹਾ ਹੁੰਦਾ, ਜਿਹੜਾ ਸੋਚਦਾ ਵਿਚਾਰਦਾ ਹੋਵੇ ਉਹ ਇਸ਼ਕ ਨਹੀਂ ਹੋ ਸਕਦਾ। ਆਤਮਬੀਰ ਨੂੰ ਆਉਂਦਿਆਂ ਦੇਖ ਦਿਲਜਾਨ ਆਪਣੇ ਆਪ ਨੂੰ ਰੋਕ ਨਾ ਸਕੀ। ਜਸਪ੍ਰੀਤ ਨੂੰ ਉੱਥੇ ਹੀ ਛੱਡ ਕੇ ਭੱਜ ਕੇ ਆਤਮਬੀਰ ਕੋਲ ਚਲੀ ਗਈ। ਜਿਵੇਂ ਹੀ ਭੱਜ ਕੇ ਦਿਲਜਾਨ ਆਤਮਬੀਰ ਕੋਲ ਗਈ, ਪਿੱਛੇ ਖੜ੍ਹੀ ਜਸਪ੍ਰੀਤ ਬੋਲੀ, ਇਹ ਕੁੜੀ ਵੀ ਨਾ। ਦਿਲਜਾਨ ਆਤਮਬੀਰ ਕੋਲ ਪਹੁੰਚਣ ਸਾਰ ਬੋਲੀ, ਹੈਲੋ, ਕੀ ਤੁਹਾਡਾ ਵੀ ਉਹੀ ਹਾਲ ਹੈ ਜੋ ਮੇਰਾ ਹੈ? ਤੁਸੀਂ ਵੀ ਅੱਜ ਬਹੁਤ ਜਲਦੀ ਆ ਗਏ। ਮੈਂ ਤਾਂ ਸਾਰੀ ਰਾਤ ਨਹੀਂ ਸੁੱਤੀ, ਡਰ ਸੀ ਕਿਤੇ ਲੇਟ ਨਾ ਹੋ ਜਾਵਾਂ, ਕਿਤੇ ਤੁਸੀਂ ਆ ਕੇ ਚਲੇ ਨਾ ਜਾਵੋ। ਆਤਮਬੀਰ ਆਪਣਾ ਹਾਸਾ ਰੋਕਦਾ ਬੋਲਿਆ, ਨਹੀਂ ਨਹੀਂ, ਮੇਰੇ ਨਾਲ ਇਹੋ ਜਿਹਾ ਕੁਝ ਵੀ ਨਹੀਂ। ਮੇਰੀ ਤਾਂ ਅੱਜ ਕਲਾਸ ਜਲਦੀ ਸੀ, ਮੈਂ ਤਾਂ ਇਸ ਕਰਕੇ ਜਲਦੀ ਆ ਗਿਆ। ਝੂਠੇ, ਦੱਸੋ ਨਾ ਤੁਹਾਡੀ ਰਾਤ ਕਿਵੇਂ ਲੰਘੀ? ਆਤਮਬੀਰ ਹੈਰਾਨ ਹੈ ਕਿ ਦਿਲਜਾਨ ਕਿਵੇਂ ਉਸ ਉੱਤੇ ਹੱਕ ਜਤਾ ਰਹੀ ਹੈ। ਦਿਲਜਾਨ ਅੱਗੇ ਬੋਲੀ, ਨਾਲੇ ਤਾਂ ਮੈਂ ਤੁਹਾਡੇ ਬਾਰੇ ਆਪਣੀ ਮਾਂ ਨੂੰ ਦੱਸ ਦਿੱਤਾ। ਕੀ? ਹਾ ਹਾ ਹਾ, ਕੀ ਦੱਸਿਆ ਤੁਸੀਂ? ਆਤਮਬੀਰ ਦਿਲਜਾਨ ਵੱਲ ਦੇਖਦਾ ਬੋਲਿਆ। ਮੈਂ ਦੱਸ ਦਿੱਤਾ ਮਾਂ ਨੂੰ ਕਿ ਤੁਸੀਂ ਬਹੁਤ ਚੰਗੇ ਹੋ। ਦਿਲਜਾਨ ਸਿਰ ਉੱਤੇ ਲਈ ਚੁੰਨੀ ਦੇ ਪੱਲੇ ਵਿੱਚ ਦੀ ਆਤਮਬੀਰ ਨੂੰ ਤੱਕਦੀ ਬੋਲੀ, ਫਿਰ ਮਾਂ ਜੀ ਨੇ ਕੀ ਕਿਹਾ? ਗੁੱਸੇ ਨਹੀਂ ਹੋਏ ਤੁਹਾਨੂੰ? ਆਤਮਬੀਰ ਦਿਲਜਾਨ ਨੂੰ ਸਵਾਲ ਕਰਦਾ ਬੋਲਿਆ। ਰੋਈ ਨਾ, ਉਹ ਕਹਿੰਦੀ ਕਿ ਕੁਝ ਨਹੀਂ ਰੱਖਿਆ ਇਹਨਾਂ ਗੱਲਾਂ ਵਿੱਚ, ਇਹਨਾਂ ਵਿੱਚ ਖੁਸ਼ੀ ਘੱਟ ਅਤੇ ਦੁੱਖ ਜ਼ਿਆਦਾ ਮਿਲਦੇ ਹਨ। ਨਾਲੇ ਉਹ ਕਹਿੰਦੀ ਹੈ ਕਿ ਆਸ਼ਿਕ ਮਿਜ਼ਾਜ ਲੋਕ ਧੋਖੇਬਾਜ਼ ਹੁੰਦੇ ਨੇ, ਇਸ਼ਕ ਦੀ ਆੜ ਵਿੱਚ ਉਹਨਾਂ ਦਾ ਮਕਸਦ ਹੋਰ ਹੁੰਦਾ ਹੈ। ਦਿਲਜਾਨ ਦਾ ਭੋਲਾਪਣ ਆਤਮਬੀਰ ਨੂੰ ਬਹੁਤ ਪਸੰਦ ਆਇਆ। ਆਤਮਬੀਰ ਬੋਲਿਆ, ਠੀਕ ਹੀ ਤਾਂ ਕਹਿੰਦੇ ਨੇ ਮਾਂ ਜੀ। ਨਹੀਂ ਨਹੀਂ, ਮੈਂ ਮਾਂ ਨੂੰ ਕਿਹਾ ਉਹ ਹੋਰ ਹੋਣਗੇ ਜੋ ਧੋਖੇਬਾਜ਼ ਹੋਣ, ਪਰ ਆਤਮਬੀਰ ਇਸ ਤਰ੍ਹਾਂ ਦੇ ਨਹੀਂ ਹਨ। ਮੈਂ ਠੀਕ ਕਿਹਾ ਨਾ? ਮਾਂ ਕਹਿਣ ਲੱਗੀ, ਬਚ ਕੇ ਧੀਏ, ਆਤਮਬੀਰ ਨੂੰ ਪੜ੍ਹੀਆਂ ਲਿਖੀਆਂ ਆਪਣੇ ਮਿੱਝਦੀਆਂ ਥੋੜ੍ਹੀਆਂ ਨੇ। ਦਿਲਜਾਨ ਮਾਂ ਵੱਲੋਂ ਕੀਤੀ ਸ਼ੰਕਾ ਦੁਹਰਾ ਰਹੀ ਹੈ। ਦਰੁਸਤ ਹੀ ਤਾਂ ਕਿਹਾ ਮਾਂ ਜੀ ਨੇ, ਪਰ ਮੇਰੀ ਇਸ ਸੋਚ ਪਿੱਛੇ ਮੇਰੀ ਮਾਂ ਦੀ ਸੋਚ ਹੈ। ਤੁਹਾਡੇ ਕੋਲ ਸਮਾਂ ਹੈ? ਮੈਂ ਤੁਹਾਨੂੰ ਪੂਰੀ ਗੱਲ ਦੱਸਣਾ ਚਾਹੁੰਦਾ ਹਾਂ। ਆਤਮਬੀਰ ਦਿਲਜਾਨ ਨੂੰ ਸਾਰੀ ਗੱਲ ਸ਼ੁਰੂ ਤੋਂ ਦੱਸਣਾ ਚਾਹੁੰਦਾ ਹੈ। ਜੀ ਜੀ, ਰਾਤ ਪਾਰਟੀ ਕਰਕੇ ਅੱਜ ਤਾਂ ਸਾਡੀ ਛੁੱਟੀ ਹੈ। ਦਿਲਜਾਨ ਜਲਦੀ ਦੇਣੀ ਬੋਲੀ। ਚਲੋ ਫੇਰ ਚੱਲ ਕੇ ਕਿਤੇ ਬਹਿੰਦੇ ਹਾਂ। ਜਾ ਕੇ ਤਿੰਨੇ ਜਾਣੇ ਕਾਲਜ ਦੇ ਬਾਹਰ ਬਣੀ ਕੰਟੀਨ ਵਿੱਚ ਬੈਠ ਗਏ।
ਖਾਣ ਪੀਣ ਲਈ ਸਮਾਨ ਲਿੱਤਾ ਤੇ ਆਤਮਵੀਰ ਦੱਸਣ ਲੱਗਿਆ, ਦਿਲਜਾਨ, ਮੇਰੇ ਪਿਤਾ ਜੀ ਮਿਲਟਰੀ ਵਿੱਚ ਮੇਜਰ ਸਨ। ਮੇਰੀ ਮਾਤਾ ਜੀ ਟੀਚਰ। ਬਹੁਤ ਖੁਸ਼ੀਆਂ ਸਨ ਸਾਡੇ ਘਰ ਵਿੱਚ। ਮੈਂ 8 ਸਾਲਾਂ ਦਾ ਸੀ ਜਦੋਂ ਕਾਰਗਿਲ ਦੀ ਲੜਾਈ ਲੱਗੀ। ਮੇਰੇ ਪਿਤਾ ਜੀ ਆਪਣੀ ਪਲਟਨ ਨਾਲ ਸਰਹੱਦ ਉੱਤੇ ਡਟੇ ਹੋਏ ਸਨ। ਉਹ ਬਹੁਤ ਵਤਨ ਪ੍ਰਸਤੁਤ ਸਨ। ਸਾਨੂੰ ਸਾਰਿਆਂ ਨੂੰ ਉਮੀਦ ਸੀ ਕਿ ਉਹ ਜੰਗ ਜਿੱਤ ਕੇ ਪਰਤਣਗੇ, ਪਰ ਹੋਇਆ ਉਹ ਜੋ ਮਾਲਕ ਨੂੰ ਮਨਜ਼ੂਰ ਸੀ। ਉਹ ਲੜਾਈ ਲੜਦੇ ਸ਼ਹੀਦ ਹੋ ਗਏ। ਜਦੋਂ ਇਹ ਗੱਲ ਮਾਂ ਨੂੰ ਪਤਾ ਚੱਲੀ ਤਾਂ ਉਹ ਬਹੁਤ ਰੋਈ। ਉਸ ਤੋਂ ਬਾਅਦ ਉਹਨਾਂ ਦੀ ਸਦਮੇ ਨਾਲ ਆਵਾਜ਼ ਚਲੀ ਗਈ। ਆਵਾਜ਼ ਜਾਣ ਕਰਕੇ ਉਹਨਾਂ ਨੂੰ ਨੌਕਰੀ ਤੋਂ ਅਸਤੀਫਾ ਦੇਣਾ ਪਿਆ। ਪਿਤਾ ਜੀ ਦੀ ਮੌਤ ਤੋਂ ਬਾਅਦ ਭਾਵੇਂ ਘਰ ਵਿੱਚ ਕੋਈ ਤੰਗੀ ਨਹੀਂ ਸੀ ਤੇ 2 ਪੈਨਸ਼ਨਾਂ ਆਉਂਦੀਆਂ ਸਨ, ਪਰ ਪਿਤਾ ਜੀ ਦੇ ਜਾਣ ਨਾਲ ਅਤੇ ਮਾਂ ਦੇ ਚੁੱਪ ਹੋਣ ਨਾਲ ਘਰ ਵਿੱਚ ਸੰਨਾਟਾ ਛਾ ਗਿਆ। ਗੱਲ ਕਰਦੇ ਆਤਮਵੀਰ ਦੇ ਹੰਝੂ ਵਹਿ ਤੁਰੇ। ਦਿਲਜਾਨ ਆਤਮਵੀਰ ਦੇ ਹੱਥ ਆਪਣੇ ਹੱਥਾਂ ਵਿੱਚ ਫੜੀ ਬੈਠੀ ਹੈ। ਫਿਰ ਇਸ ਖਾਮੋਸ਼ੀ ਨੂੰ ਤੋੜਨ ਦਾ ਮਾਂ ਨੇ ਹੱਲ ਲੱਭ ਲਿਆ। ਉਹ ਮੇਰੇ ਨਾਲ ਹਰ ਗੱਲ ਲਿਖ ਕੇ ਕਰਦੀ ਹੈ। ਪਿਤਾ ਜੀ ਦੇ ਜਾਣ ਬਾਅਦ ਮਾਂ ਨੇ ਆਪਣੇ ਆਪ ਨੂੰ ਸੰਭਾਲਿਆ। ਜ਼ਿੰਦਗੀ ਦੇ ਹਰ ਮੁਕਾਮ ਉੱਤੇ ਉਸਨੇ ਮਾਂ ਅਤੇ ਬਾਪ ਦੋਵਾਂ ਦਾ ਫਰਜ਼ ਅਦਾ ਕੀਤਾ। ਮੈਨੂੰ ਕਦੇ ਪਿਤਾ ਜੀ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਮਾਂ ਦੀ ਸੋਚ ਦੁਨੀਆ ਨਾਲੋਂ ਬਹੁਤ ਅਲੱਗ ਹੈ। ਥੋੜ੍ਹੇ ਦਿਨ ਹੋਏ ਜਦੋਂ ਮੈਨੂੰ ਨੌਕਰੀ ਮਿਲੀ ਤਾਂ ਮਾਂ ਨੇ ਮੈਨੂੰ ਲਿਖ ਕੇ ਕਿਹਾ ਕਿ ਹੁਣ ਤੂੰ ਵਿਆਹ ਕਰਵਾ ਲੈ, ਘਰ ਵਿੱਚ ਨਵਾਂ ਜੀਅ ਆਉਣ ਨਾਲ ਰੌਣਕ ਹੋ ਜਾਵੇਗੀ। ਪਰ ਉਸਨੇ ਨਾਲ ਹੀ ਇੱਕ ਗੱਲ ਹੋਰ ਲਿਖੀ। ਮਾਂ ਨੇ ਲਿਖਿਆ, ਆਤਮਵੀਰ, ਤੇਰਾ ਵਿਆਹ ਕੁਝ ਅਲੱਗ ਹੋਣਾ ਚਾਹੀਦਾ ਹੈ। ਤੂੰ ਕਿਸੇ ਐਸੀ ਕੁੜੀ ਨਾਲ ਵਿਆਹ ਕਰਵਾ ਜੋ ਨੇਕ ਹੋਵੇ, ਖੂਬਸੂਰਤ ਹੋਵੇ, ਪਰ ਜ਼ਰੂਰਤਮੰਦ ਹੋਵੇ। ਤੇਰੇ ਨਾਲ ਵਿਆਹ ਕਰਵਾ ਕੇ ਜਿਸ ਦੀ ਜ਼ਿੰਦਗੀ ਬਦਲ ਜਾਵੇ। ਮੈਂ ਉਸੇ ਦਿਨ ਤੋਂ ਕਿਸੇ ਜ਼ਰੂਰਤਮੰਦ ਅਤੇ ਗੈਰਤਮੰਦ ਦੀ ਤਲਾਸ਼ ਵਿੱਚ ਸੀ। ਫਿਰ ਇਸ ਤਲਾਸ਼ ਦਾ ਅਖੀਰ ਹੋ ਗਿਆ ਜਦੋਂ ਮੈਂ ਤੈਨੂੰ ਦੇਖਿਆ। ਮੈਨੂੰ ਲੱਗਿਆ ਤੇਰੇ ਵਿੱਚ ਉਹ ਹਰ ਗੱਲ ਹੈ ਜਿਸ ਦੀ ਮੈਨੂੰ ਤਲਾਸ਼ ਹੈ। ਸੱਚੀ? ਤੁਸੀਂ ਸੱਚੀ ਮੇਰੇ ਨਾਲ ਵਿਆਹ ਕਰੋਗੇ? ਇਹ ਗੱਲ ਸੁਣ ਕੇ ਦਿਲਜਾਨ ਦੀਆਂ ਅੱਖਾਂ ਭਰ ਆਈਆਂ। ਕਰੋਗੇ ਨਹੀਂ, ਇਸੇ ਹਫ਼ਤੇ ਮੈਂ ਆਪਣੀ ਮਾਂ ਨੂੰ ਲੈ ਕੇ ਤੁਹਾਡੇ ਘਰ ਆਵਾਂਗਾ। ਤੁਹਾਡੇ ਮਾਤਾ-ਪਿਤਾ ਨਾਲ ਗੱਲ ਕਰਕੇ ਅਗਲੇ ਦਿਨ ਹੀ ਗੁਰੂ ਘਰ ਜਾ ਕੇ ਲਾਵਾਂ ਲੈ ਲਵਾਂਗੇ। ਆਤਮਵੀਰ ਜੇਬ ਵਿੱਚੋਂ ਰੁਮਾਲ ਕੱਢ ਕੇ ਅੱਖਾਂ ਸਾਫ਼ ਕਰਦਾ ਬੋਲਿਆ।
ਨਹੀਂ ਨਹੀਂ, ਤੁਸੀਂ ਘਰ ਨਾ ਆਉਣਾ, ਸਾਡਾ ਘਰ ਤਾਂ ਬਹੁਤ ਛੋਟਾ ਹੈ। ਮੇਰਾ ਪਿਤਾ ਜੀ ਨਹੀਂ, ਕਮਾਉਣ ਵਾਲਾ ਘਰ ਵਿੱਚ ਕੋਈ ਨਹੀਂ ਹੈ। ਇਸੇ ਮਜਬੂਰੀ ਵੱਸ ਤਾਂ। ਆਤਮਬੀਰ ਦਿਲਜਾਨ ਦੇ ਮੂੰਹ ਉੱਤੇ ਉਂਗਲ ਰੱਖਦਾ ਬੋਲਿਆ, ਕੁਝ ਦੱਸਣ ਦੀ ਲੋੜ ਨਹੀਂ ਹੈ, ਮੈਂ ਸਭ ਪਤਾ ਕਰ ਲਿਆ ਹੈ। ਉਹ ਸਭ ਹੁਣ ਕੱਲ੍ਹ ਦੀ ਗੱਲ ਹੈ। ਤੁਹਾਡੇ ਅਤੀਤ ਦਾ ਪਰਛਾਵਾਂ ਮੈਂ ਤੁਹਾਡੀ ਆਉਣ ਵਾਲੀ ਜ਼ਿੰਦਗੀ ਉੱਤੇ ਨਹੀਂ ਦੇਖਣਾ ਚਾਹੁੰਦਾ। ਭੁੱਲ ਜਾਵੋ ਉਹ ਸਭ ਕੁਝ। ਮੈਂ ਸਭ ਕੁਝ ਬਹੁਤ ਜਲਦੀ ਬਦਲ ਦੇਵਾਂਗਾ। ਆਤਮਬੀਰ ਘੜੀ ਵੱਲ ਦੇਖਦਾ ਬੋਲਿਆ, ਉਹ ਤੇਰੀ, ਮੈਂ ਤਾਂ ਗੱਲਾਂ ਕਰਦਾ ਲੇਟ ਹੋ ਗਿਆ। ਜਿਵੇਂ ਹੀ ਆਤਮਬੀਰ ਜਾਣ ਲੱਗਿਆ, ਦਿਲਜਾਨ ਨੂੰ ਸਮਝ ਨਹੀਂ ਆ ਰਹੀ ਉਹ ਕੀ ਕਹੇ। ਉਹ ਆਤਮਬੀਰ ਨੂੰ ਜੱਫੀ ਪਾਉਂਦੀ ਬੋਲੀ, ਰੱਬ ਵਰਗੇ ਇਨਸਾਨ ਹੁੰਦੇ ਨੇ, ਸੁਣਦੇ ਹੁੰਦੇ ਸੀ, ਅੱਜ ਤੁਹਾਨੂੰ ਦੇਖ ਕੇ ਯਕੀਨ ਹੋ ਗਿਆ। ਹੁਣ ਮੈਂ ਇੱਕ ਪਲ ਵੀ ਤੁਹਾਡੇ ਬਗੈਰ ਨਹੀਂ ਰਹਿ ਸਕਦੀ, ਜਲਦੀ ਜਲਦੀ ਲੈ ਜਾਵੋ ਮੈਨੂੰ। ਅਗਲੇ ਦਿਨ ਦਿਲਜਾਨ ਨੂੰ ਮਿਲਾਉਣ ਲਈ ਆਤਮਬੀਰ ਆਪਣੀ ਮਾਂ ਨੂੰ ਲੈ ਕੇ ਆਇਆ। ਕਰਤਾਰੋ ਨੂੰ ਸਮਝ ਨਹੀਂ ਆ ਰਹੀ ਉਹ ਉਹਨਾਂ ਨੂੰ ਕਿੱਥੇ ਬਿਠਾਵੇ। ਖੁਸ਼ੀ ਵਿੱਚ ਖੀਵਾ ਹੋਈ ਉਹ ਵਾਰ-ਵਾਰ ਆਤਮਬੀਰ ਦਾ ਸਿਰ ਪਲੋਸੀ ਜਾਂਦੀ ਹੈ, ਅਸੀਸਾਂ ਦੇ ਰਹੀ ਹੈ। ਕਦੇ ਹੱਸ ਪੈਂਦੀ ਹੈ, ਕਦੇ ਹੰਝੂ ਕੇਰਨ ਲੱਗ ਪੈਂਦੀ ਹੈ। ਆਤਮਬੀਰ ਦੀ ਮਾਂ ਨੇ ਕਾਪੀ ਉੱਤੇ ਕੁਝ ਲਿਖਿਆ ਅਤੇ ਆਤਮਬੀਰ ਨੇ ਪੜ੍ਹ ਕੇ ਸੁਣਾਇਆ, ਅਸੀਂ ਕੱਲ੍ਹ ਨੂੰ ਆਵਾਂਗੇ ਅਤੇ ਦਿਲਜਾਨ ਨੂੰ ਵਿਆਹ ਕੇ ਲੈ ਜਾਵਾਂਗੇ। ਬਿਲਕੁਲ ਸਾਦਾ ਵਿਆਹ ਕਰਨਾ ਹੈ। ਆਤਮਬੀਰ ਨੂੰ ਦਿਲਜਾਨ ਨੂੰ ਬਾਜ਼ਾਰ ਲੈ ਜਾ ਅਤੇ ਦਿਲਜਾਨ ਨੂੰ ਉਹ ਸਭ ਕੁਝ ਲੈ ਕੇ ਦੇ ਜੋ ਵਹੁਟੀ ਨੂੰ ਚਾਹੀਦਾ ਹੁੰਦਾ। ਆਪਣੇ ਲਈ ਵੀ ਸਿਹਰਾ ਲੈ ਕੇ ਆਵੀਂ। ਵਾਹਿਗੁਰੂ ਭਲੀ ਕਰੇ। ਜਿਵੇਂ ਹੀ ਆਤਮਬੀਰ, ਦਿਲਜਾਨ ਅਤੇ ਆਤਮਬੀਰ ਦੀ ਮਾਂ ਮੁੜੇ, ਕਰਤਾਰੋ ਬੋਲੀ, ਜੱਗਿਆ, ਤੇਰੀ ਨੇਕੀ ਕਰੀ ਸਾਹਮਣੇ ਆ ਗਈ। ਵਾਹਿਗੁਰੂ ਨੇ ਮੇਰੀ ਸੁਣ ਲਈ। ਉਸ ਸੋਹਣੇ ਨੇ ਸੋਨੇ ਦੀ ਕਲਮ ਨਾਲ ਲੇਖ ਲਿਖੇ ਨੇ ਸਾਡੀ ਧੀ ਦੇ, ਮਾਂ ਵਾਰੀ ਜਾਵੇ। ਦਿਲਜਾਨ ਅਤੇ ਆਤਮਬੀਰ ਬਾਜ਼ਾਰ ਪਹੁੰਚੇ ਤਾਂ ਆਤਮਬੀਰ ਨੇ ਸਭ ਤੋਂ ਪਹਿਲਾਂ ਦਿਲਜਾਨ ਨੂੰ ਮੋਬਾਈਲ ਫੋਨ ਲੈ ਕੇ ਦਿੱਤਾ। ਮੇਰੀ ਜਾਨ, ਜਦੋਂ ਮੈਨੂੰ ਕਾਲਜ ਵਿੱਚ ਤੇਰੀ ਯਾਦ ਆਇਆ ਕਰੂ ਤਾਂ ਗੱਲ ਕਰਨ ਲਈ ਵੀ ਕੁਝ ਚਾਹੀਦਾ ਕਿ ਨਹੀਂ? ਇਹ ਜਨਾਬ ਮੇਰੇ ਵੱਲੋਂ ਆਪ ਜੀ ਨੂੰ ਪਹਿਲਾ ਤੋਹਫ਼ਾ। ਫਿਰ ਉਹਨਾਂ ਨੇ ਲਹਿੰਗਾ ਸ਼ੇਰਵਾਨੀ ਲਿੱਤੀ ਅਤੇ ਦਿਲਜਾਨ ਨੇ ਹਾਰ ਸ਼ਿੰਗਾਰ ਬਹੁਤ ਸਮਾਨ ਖਰੀਦਿਆ। ਮੈਂ ਤੁਹਾਡਾ ਨਾਮ ਹਥੇਲੀ ਉੱਤੇ ਲਿਖਵਾ ਕੇ ਮਹਿੰਦੀ ਵੀ ਲਗਵਾਉਣੀ ਹੈ। ਦਿਲਜਾਨ ਬੋਲੀ, ਜੀ ਹਜ਼ੂਰ, ਤਾਬੇਦਾਰ। ਆਤਮਬੀਰ ਬੋਲਿਆ, Love you, love you, love you ਮੁਆ। ਇਹ ਮੇਰੇ ਵੱਲੋਂ ਆਪ ਜੀ ਨੂੰ ਪਹਿਲਾ ਤੋਹਫ਼ਾ। ਦਿਲਜਾਨ ਬੋਲੀ, ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਜਾਂਦੇ ਜਾਂਦੇ ਲਾਈਕ ਜ਼ਰੂਰ ਕਰਕੇ ਜਾਇਓ, ਲਾਈਕ ਨਾ ਭੁੱਲਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਲਾਈਕ ਕਰਨਾ ਸਾਨੂੰ ਬਹੁਤ ਖੁਸ਼ੀ ਮਿਲ ਜਾਂਦੀ ਹੈ। ਧੰਨਵਾਦ ਜੀ।